ਨੌਵੇਂ ਮਹੀਨੇ ਦੀ ਉੱਨੀ ਤਰੀਕ ਹੈ, ਮਾਨਸਾ ਪਸ਼ੂ ਮੰਡੀ ਤੇ ਆਏ ਆ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਦਿਆ ਕਰੋ। ਦਿਖਾਉਂਦੇ ਆ ਫਿਰ ਅੱਜ ਦੇ ਕੀ ਰੇਟ ਰਹਿੰਦੇ ਆ। ਤੇ ਆਏ ਆ ਮਾਨਸਾ ਪਸ਼ੂ ਮੰਡੀ ਤੇ, ਬਣੇ ਰਹੋ ਮਾਲਵਾ ਵਲੌਗਰ YouTube channel ਨਾਲ।
ਸਾਢੇ ਇੱਕੀ ਕਹਤਾ ਬਾਪੂ ਨੂੰ, ਹੋਰ ਦੱਸ, ਲਿਖਾਈ ਵੀ ਪਊਗੀ ਸਾਨੂੰ, ਇਹ ਦੱਸ। ਤਾਂ ਗਿਣ ਤਾਂ ਸੀ ਪੈਸੇ ਦਾ ਗਿਣ ਚੰਗਾ, ਪੈਸੇ ਤਾਂ ਗਿਣ, ਗਿਣ ਲੈ ਪੈਸੇ ਤਾਂ ਗਿਣ, ਕੋਈ ਚੱਕਰ ਨਹੀਂ।
ਗਿੱਲਾ ਗਿੱਲਾ ਗਿੱਲਾ
ਹੋਰ ਅਭੀ ਟਰੱਕ ਕੀ ਕਰੇ।
ਆ ਜਾ, ਹੁਣ ਤੇਈ ਦੇਵਾਂਗੇ। ਛੱਡ ਦੇ, ਛੱਡ ਦੇ ਹੁਣ ਯਾਰ, ਤੇਈ ਦੀ ਛੱਡ ਦੇ, ਛੱਡ ਦੇ, ਛੱਡ ਦੇ, ਤੇਈ ਦੀ, ਤੇਈ ਦੀ ਛੱਡ ਦੇ ਯਾਰ।
ਤੁਹਾਡੇ ਤੇ ਹੀ ਨਹੀਂ, ਲਿਖਾਈ ਨਹੀਂ।
ਨਹੀਂ ਉਹ ਘਰੇ ਰੱਖਣੀ ਆ ਯਾਰ, ਬੰਦੇ ਨੇ ਘਰੇ ਰੱਖਣੀ ਆ।
ਹੋਰ ਛੱਡ ਦੇ।
ਫੜ ਫੜ ਤੇਈ ਵਗ,
ਜੇ ਤਾਂ ਕੋਈ ਮੈਂ ਨਹੀਂ ਦੋ ਸੌ ਵੱਧ ਲੈ।
ਚੱਲ ਤੇਈ ਗਿਣ ਹੁਣ ਇਹਦਾ।
ਕਿਆ ਪਾਲੂ ਯਾਰ ਹੈ ਵੀ ਤੇਰੇ ਬੱਚਿਆਂ ਵਰਗਾ। ਨਹੀਂ ਨਹੀਂ, ਛੋਟ ਕਰ ਬਾਪੂ, ਐ ਨਹੀਂ
ਕਰ ਕਰ ਬਾਬਾ, ਕੋ ਕਰ ਕਰ ਯਾਰ, ਨਹੀਂ ਆਈ ਨਹੀਂ, ਕਰ ਕਰ ਕਰ, ਚੱਲ ਚੱਲ ਕਰਕੇ ਦੇ, ਕਰ ਛੋਟ ਛੋਟ ਕਰ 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 ਛੋਟ ਕਰ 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 ਛੋਟ ਕਰ,
ਫੇਰ ਫੇਰ ਹੀ ਚੰਗੇ ਥਾਂ ਲੱਗਣਗੇ ਨਾ ਕਰ। ਨਾ ਨਾ ਨਾ, ਕਰਦੇ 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 ਕਰਦੇ, ਨਾ ਨਾ ਕਰ, ਛੋਟ ਕਰ, ਛੋਟ ਕਰਦੇ। ਚੱਲ ਚੱਲ, ਪੰਜਾਹ ਕਰਦੇ, ਹੋਰ ਦੱਸ।
ਚੱਲ ਛੋਟ ਕਰ, ਛੋਟ ਕਰ।
ਹੋ ਬਈ।
ਹੋਰ ਯਾਰ ਘਰੇ ਰੱਖਣ ਨੂੰ ਲਿਆਂਦਾ ਵਿਚਾਰਾ। ਲੈ ਬਾਈ, ਇਹਨਾਂ ਨੇ ਤੇਈ ਹਜ਼ਾਰ ਦੀ ਕੱਟੀ ਲੈ ਲਈ। ਆ ਲੈ ਇੱਕ ਹੋਰ ਮੱਝ ਦਿਖਾਉਂਦੇ ਆ। ਉਮਰ ਦੀ ਤਾਂ ਥੋੜੀ ਜਿਹੀ ਪੱਕੀ ਆ ਤੇ ਇਹਦੀ ਵੀ ਡਿਟੇਲ ਪੁੱਛੂੰਗਾ। ਤੋਰਾ ਤਾਰਾ ਇੱਕ ਵਾਰੀ ਫੇਸ ਚੈੱਕ ਕਰ ਲਓ ਤੇ ਤੋਰਾ ਤਾਰਾ ਆਰਡਰ ਆਰਡਰ ਚੰਗਾ ਬਣਾਇਆ ਹੋਇਆ ਕਰਮ ਵਾਲੀ ਦਾ। ਸਾਰੀ ਡਿਟੇਲ ਪੁੱਛਾਂਗੇ ਇਹਦੀ ਵੀ ਕਿੰਨਾ ਕੁ ਦੁੱਧ ਤੇ ਕਿੰਨੇ ਕੁ ਪੈਸੇ ਦੀ ਹੈ। ਆ ਜਾ ਬਾਈ ਇੱਧਰ ਨੂੰ ਆ ਮਾੜਾ ਜਿਹਾ। ਹੁਣ ਦੱਸ ਇਹਦੇ ਥੱਲੇ ਕਿੰਨਾ ਲੀਟਰ ਦੁੱਧ ਹੈਗਾ?
ਹਾਂਜੀ, ਇਹ ਤੇ ਦਸ ਕਿਲੋ ਜੀ।
ਦਸ ਕੁ ਲੀਟਰ ਦੁੱਧ ਹੈ।
ਹਾਂ ਜੀ, ਕੱਟੀ ਹੈ ਜੀ।
ਬੱਚਾ ਇਹਦੇ ਮਗਰ ਕੀ ਹੈ? ਕੱਟੀ ਆ।
ਹਾਂ ਜੀ,
ਤੇ ਸੂਈ ਕਹਿ ਦੇਣਾ ਦੀ ਹੈ?
ਸੂਈ ਹੂ ਪੰਜ ਛੇ ਦਿਨਾਂ ਦੀ।
ਪੰਜ ਛੇ ਦਿਨਾਂ ਦੀ। ਤੇ ਕੀ ਡਿਮਾਂਡ ਕਰਦੇ ਹੁਣ ਫਿਰ ਇਹਦੀ?
ਇੱਕ ਪੰਜ ਮੰਗਿਆ ਜੀ,
ਇੱਕ ਪੰਜ ਮੌਕੇ ਤੇ ਦੇਣ ਵਾਲੀ ਗੱਲ।
ਪਚਾਨਵੇਂ ਹਜ਼ਾਰ ਦੇ ਦੇਂਗੇ ਜੀ।
ਪਚਾਨਵੇਂ। ਮਗਰ ਬੱਚਾ ਆ ਕੱਟੀ ਆ, ਠੀਕ ਹੈ।
ਕੱਟੀ ਹੈ ਜੀ। ਹਾਂ
ਪਚਾਨਵੇਂ ਦੀ ਦੇ ਦੂੰਗਾ।
ਹਾਂ ਜੀ, ਭੋਪਾਲ ਜੀ।
ਅੱਛਾ, ਤੇ ਪਿੰਡ ਕਿਹੜਾ ਆਪਣਾ? ਭੋਪਾਲ। ਤੇ ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਤੇਰਾਂ ਜੀ, ਇਕਿਆਸੀ ਅੱਠ ਉਣੰਜਾ।
ਹੂੰ ਇੱਕ ਵਾਰੀ ਫਿਰ ਬੋਲੋ।
ਸਤਾਨਵੇਂ ਅੱਠ ਸੌ ਤੇਰਾਂ ਇਕਿਆਸੀ ਅੱਠ ਉਣੰਜਾ।
ਹੂੰ ਠੀਕ ਹੈ। ਆਈ ਆ ਲਓ। ਉਮਰ ਤਾਂ ਹੈ ਚਾ- ਚਾਰ ਦੇ ਲਗਭਗ ਤਾਂ ਹੋਊ ਆਰਾਮ ਨਾਲ।
ਹਾਂ, ਚੌਥਾ ਸੂਆ ਹੈਗਾ ਜੀ।
ਹਾਂ, ਚੌਥਾ ਤਾਂ ਹੈਗਾ। ਠੀਕ। ਭਾਈ ਮੀਣੀ ਆ ਇੱਕ, ਤੁਹਾਨੂੰ ਮੀਣੀ ਦਿਖਾਉਂਦੇ ਆ। ਅੱਖ ਦੇਖੋ ਕਿੰਨੀ ਸੁਨੱਖੀ ਆ ਝੋਟੀ ਦੀ। ਤੇ ਪੁੱਛਾਂਗੇ ਇਹਦੀ ਡਿਟੇਲ ਤੇ ਕੀ ਰੇਟ 'ਚ ਤੇ ਕਿੰਨੇ ਦੁੱਧ ਦੀ ਮਾਲਕ ਤੇ ਕਿਵੇਂ ਸੂਏ ਆ। ਤੇ ਆਰਡਰ ਦੇਖ ਕੁਆਲਿਟੀ ਕਿੰਨੀ ਤਕੜੀ ਬਣੀ ਹੋਈ ਆ। ਮੁੱਠੀ ਥਣ ਗੈਪ ਵਾਲਾ। ਤੇ ਤੋਰਾ ਤਾਰਾ ਕਰੋ ਕਰਮ ਵਾਲੀ ਦਾ ਇੱਕ ਵਾਰੀ ਚੈੱਕ। ਉਹ ਸੋਹਣਿਆ ਪਾਸੇ ਹੋ ਜਾਓ ਇਹ। ਲੈ ਆ ਜਾ, ਨੇੜੇ ਹੋ ਕੇ ਦਿਖਾ ਦੇ ਇੱਕ ਵਾਰੀ।
ਬੰਨ ਲਾ, ਬੰਨ ਲਾ। ਇਹਦੀ ਵੀ ਸਾਰੀ ਡਿਟੇਲ ਪੁੱਛਾਂਗੇ।
ਤੇ ਬਾਈ ਕੀ ਮੰਗਿਆ ਮੀਣੀ ਦਾ?
ਬੜਾ ਸੁਨੱਖਾ ਲੈ ਵੀ ਆਲੂ ਬਾ।
ਇਹਦਾ ਇੱਕ ਵੀਹ ਹੈ ਜੀ।
ਇੱਕ ਵੀ ਰੇਟ ਦੱਸਦਾ ਮੰਗਦਾ ਤੇ ਬਾਕੀ ਫਿਰ ਦੇਖਾਂਗੇ ਵੀ ਲੈਣ ਦੇਣ ਵਾਲੀ ਗੱਲ ਕੀ ਕਰਦਾ। ਆ ਜਾ ਉਰੇ ਨੂੰ, ਆ ਜਾ ਸੱਜਣਾ। ਇਹਦੇ ਮਗਰ ਬੱਚਾ ਕੀ ਹੈ?
ਕੱਟਾ ਜੀ ਇਹਦੇ ਮਗਰਾ ਤੇ।
ਕੱਟਾ।
ਹੂੰ।
ਕਿੰਨੇ ਕੁ ਦਿਨਾਂ ਦੀ ਸੂਈ ਹੈ?
ਇਹ ਸੂ- ਸੂਈ ਹੈ ਜੀ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨਾਂ ਦੀ।
ਹੂੰ।
ਤੇ ਸੂਏ ਕਿਵੇਂ ਚ?
ਦੂਜੇ ਆ ਜੀ।
ਦੂਜੇ ਆ, ਠੀਕ ਹੈ। ਤੇ ਹੁਣ ਕੀ ਡਿਮਾਂਡ ਕਰਦੇ ਇਹਦੀ?
ਇੱਕ ਵੀਹ ਕਰਦੇ ਆ ਜੀ।
ਇੱਕ ਵੀਹ। ਮੌਕੇ ਤੇ ਐਂ ਜੇਬ ਚ ਪਾਉਣ ਵਾਲੀ ਗੱਲ ਕਰ, ਐਂ ਟਚਕਾਰ ਨਾ ਮਾਰ ਵਪਾਰੀਆਂ ਵਾਲੀ।
ਇੱਕ ਦਸ ਦੀ ਦੇ ਦਿਆਂਗੇ ਜੀ।
ਇੱਕ ਦਸ ਦੀ ਦੇ ਦੋਗੇ?
ਜਮਾ।
ਤੇ ਪਿੰਡ ਕਿਹੜਾ ਆਪਣਾ?
ਮੀਰਪੁਰ ਕਲਾਂ ਜੀ।
ਮੀਰਪੁਰ ਕਲਾਂ, ਠੀਕ ਹੈ। ਤੇ ਮੋਬਾਈਲ ਨੰਬਰ?
ਅਠਾਨਵੇਂ ਇੱਕ ਛਪੰਜਾ ਜੀ, ਦਸ ਸੱਤ ਸੌ ਤੇਰਾਂ ਜੀ।
ਠੀਕ ਹੈ, ਲੈ ਆ ਵੀ ਇੱਕ ਵਾਰੀ ਮੈਂ ਤੇਰਾਂ ਲੀਟਰ ਹੈਗਾ?
ਦੁੱਧ ਹੈਗਾ ਜੀ ਤੇਰਾਂ ਲੀਟਰ ਇਹਦੇ ਥੱਲੇ ਤਿਆਰ।
ਠੰਡੀ ਸੀਲ ਕਿਵੇਂ?
ਹਾਂਜੀ, ਡੱਬੇ ਮਾਰ ਲਏ ਪਰ ਜਮਾ ਠੰਡੀ ਸੀ ਬਾਤ, ਇਹੋ ਜੀ ਤਾਂ ਕੋਈ ਗੱਲ ਹੀ ਨਹੀਂ।
ਠੰਡੀ ਸੀਲ? ਅੱਛਾ, ਕੋਈ ਹੱਥ ਹੁੱਥ ਵਾਲੀ ਗੱਲ ਨਹੀਂ?
ਆਹ ਦੇ।
ਕੋਈ ਜਵਾਕ ਜਬੂਕ ਕਿਵੇਂ ਮਰਜ਼ੀ ਚੋਣ?
ਮੈਂ ਕਿਹਾ ਥੱਲੇ ਬੜੀ ਜਾਣ ਜਵਾਕ ਭਾਵੇਂ ਤਾਂ ਕੀ ਹਿਲਦੀ ਆ ਇਹ।
ਅੱਛਾ ਜੀ, ਮਗਰ ਕੱਟਾ, ਮਗਰ ਕੱਟਾ।
ਹਾਂ, ਮਗਰ ਕੱਟਾ ਬਈ।
ਅੱਛਾ, ਠੀਕ ਹੈ। ਤੇ ਐ ਤਸੱਲੀ ਆ ਬਿਲਕੁਲ?
ਜਮਾ ਤਸੱਲੀ ਬਈ, ਚੋ ਕੇ ਲਾਇਆ ਬਈ।
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ ਭਾਵੇਂ।
ਬਈ ਬੰਦੀ ਚਾਰ ਟੰਗ ਚੋਲੇ।
ਠੀਕ ਹੈ। ਆ ਲਓ ਜੀ। ਤੂੰ ਮੰਡੀ ਤੇ ਆਏ ਸੀ, ਇੱਥੇ ਨਾ ਇੱਕ ਬਾਈ ਵਪਾਰ ਦਾ ਕੰਮ ਕਰਦਾ ਬੱਲੀ, ਇਹਦੇ ਕੋਲ ਇੱਕ ਨੁਕਤਾ, ਨੁਕਤਾ ਪੁੱਛ ਕੇ ਦੱਸ ਦਿਆਂ। ਤੇ ਬੱਲੀ, ਸਤਿ ਸ੍ਰੀ ਅਕਾਲ ਬਾਈ। ਪਹਿਲਾਂ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਹੈ ਜੀ।
ਪਹਿਲਾਂ ਪਿੰਡ ਦੱਸ ਆਪਣਾ ਕਿਹੜਾ?
ਪਿੰਡ ਉੱਡਤ ਭਗਤ ਰਾਮ ਹੈ ਜੀ, ਜ਼ਿਲ੍ਹਾ ਮਾਨਸਾ।
ਉੜਤ ਭਗਤ ਰਾਮ। ਅੱਛਾ, ਉਹ ਕਿਹੜੇ ਪਸ਼ੂਆਂ ਤੇ ਫਲੈਰੀ ਹੋ ਜਾਂਦੀ ਆ? ਇੱਥੇ ਦਾਗ ਜੇ ਨਹੀਂ ਹੁੰਦੇ ਲੇਵਿਆਂ ਤੇ ਚਿੱਟੇ ਜੇ, ਫਲੈਰੀ ਕਹਿੰਦੇ ਉਹਨੂੰ?
ਹਾਂ, ਫਲੈਰੀ ਕਹਿੰਦੇ ਹੁੰਦੇ ਆਪਾਂ, ਫਲੈਰੀ ਫਲੈਰੀ।
ਉਹਦਾ ਕੋਈ ਨੁਕਤਾ ਤੁਹਾਡੇ ਕੋਲੇ ਮੈਂ ਸੁਣਿਆ ਸੀ।
ਉਹ ਨੁਕਤਾ ਹੈ ਜੀ, ਇਹ ਆਪਣੇ ਜਿਹੜੇ ਕੌੜ ਤੁੰਮੇ ਨਹੀਂ ਹੁੰਦੇ ਟਿੱਬਿਆਂ ਤੇ ਕੌੜ ਤੁੰਮੇ, ਉਹਨਾਂ ਦੇ ਬੀਜ ਕੱਢ ਲਓ।
ਹਾਂ ਹਾਂ ਹਾਂ, ਵੀ ਕੱਢ ਲਓ।
ਹਾਂ, ਬੀਜ ਕੱਢ ਕੇ ਵਾਹਵਾ ਸਾਰਾ ਮਾੜੀ ਮਿਹਨਤ ਕਰਨੀ ਪਊ ਅਗਲੇ ਨੂੰ, ਤੇ ਉਹਦਾ ਤੇਲ ਕਢਾ ਲਓ।
ਹਾਂ ਹਾਂ, ਅੱਛਾ,
ਤੇਲ ਕਢਾ ਕੇ ਜਿਹੜਾ ਤੇਲ ਨਿਕਲਿਆ ਜਾਂਦਾ, ਕਿਲੋ ਦੋ ਕਿਲੋ ਬੀਜ ਕੱਢ ਲਿਓ, ਉਹਦੇ ਵਿੱਚ ਕੁਛ ਤਾਂ ਤੇਲ ਨਿਕਲੂ ਪਾਈਆ ਦਸ਼ੇਰ ਉਹ।
ਕੌੜ ਤੋਂ ਮੈਂ ਦਾ।
ਹਾਂ ਹਾਂ, ਕੌੜ ਤੁੰਮੇ ਦਾ।
ਅੱਛਾ,
ਤੇ ਉਹ ਨਾ ਲੇਵੇ ਤੇ ਉੱਥੇ ਜਿੱਥੇ ਤੇ ਚਟਾ ਕੇ ਉੱਥੇ ਮਲਦਾ ਰਹੇ, ਨਹੀਂ ਤਾਂ ਉਹ ਆਟੋਮੈਟਿਕ ਉਹ ਅਮ, ਦਾਗ ਮਰ ਜਾਣਗੇ।
ਹਾਂ ਹਾਂ,
ਤੇ ਨਹੀਂ ਉੱਥੇ ਵਾਲ ਕਾਲੀ ਚਮੜੀ ਹੋ ਜੂ। ਵੈਸੇ ਪੱਕਾ ਸ਼ਰਤ ਇਲਾਜ ਮੈਂ ਆਪ ਪਰਤਿਆ ਵੀ ਲਏ ਹੋਏ ਨੇ, ਪੱਕਾ ਸ਼ਰਤ ਇਲਾਜ।
ਪਤਾ ਹੈ ਪੱਕਾ।
ਦਵਾਈ ਆਪ ਬਣਾਉਂਦੇ ਹੋ ਵੀ ਬਾਈ ਤੁਸੀਂ?
ਨਹੀਂ, ਆਪ ਨਹੀਂ, ਆਪ ਤਾਂ ਬਾਈ ਖੇਤਾਂ ਮੈਂ ਤਾਂ ਟਾਈਮ ਨਹੀਂ ਲੱਗਦਾ, ਘਰੇ ਆਪ ਬਣਾ ਸਕਦਾ।
ਘਰੇ ਬਣਾ ਸਕਦਾ ਬੰਦਾ ਆਪਦੀ।
ਜੇ ਰਿਕਾਰਡ ਤੋਂ ਮੈਂ ਜਿੱਥੇ ਮਰਜ਼ੀ ਟਿੱਬਿਆਂ ਤੇ ਤੋੜ ਲਿਓ।
ਹਾਂ ਹਾਂ, ਸਹੀ ਗੱਲ ਆ।
ਪਹਿਲਾਂ ਨਾ ਉਹਦਾ ਚਾਰ ਪਾ ਲਓ, ਚਾਰ ਪਾ ਲਓ, ਵੀਹ ਅੱਡ ਸਾਂਭ ਕੇ ਰੱਖ ਲਓ।
ਹੂੰ।
ਬੀਜ ਜਦੋਂ ਵਾਹਵਾ ਹੋ ਗਏ ਕਿਲੋ ਦੋ ਕਿਲੋ,
ਨਹੀਂ, ਚਾਰ ਤਾਂ ਅਸੀਂ ਆਮ ਹੀ ਘਰਾਂ 'ਚ ਪਾਉਂਦੇ ਰਹਿੰਦੇ ਆ ਇਹਨੂੰ।
ਫਿਰ ਵੀਹ ਵੀਹ ਸਾਂਭ ਕੇ ਰੱਖੋ।
ਅੱਛਾ, ਕੱਲੇ ਬੀਆਂ ਦਾ ਤੇਲ ਕਢਾ ਲਓ।
ਹਾਂ, ਬੀਜ ਜੇ ਕੱਢਣੇ ਆ ਉਹ ਆਟੋਮੈਟਿਕ ਨਿਕਲਣਗੇ। ਜਦੋਂ ਕੌੜ ਤੁੰਮਿਆਂ ਦੀ ਇੱਕ ਕੌੜ ਤੁੰਮਾ ਲੈ ਲਓ, ਉਹਦੇ ਪੰਜ ਸੱਤ ਫਾੜਾ ਕਰ ਲਓ ਉਹਦੇ।
ਹਾਂ ਹਾਂ ਹਾਂ
ਹਾਂ, ਉਹ ਬੱਠਲ 'ਚ ਧਰ ਦਿਓ, ਉਹਦੇ ਵਿੱਚ ਨਾ ਦੋ ਕੜਛੀਆਂ ਨੂਣ ਦੀਆਂ ਭੁੱਕ ਦਿਓ, ਧੁੱਪੇ ਧਰ ਦਿਓ, ਬੀਜ ਤਾਂ ਆਟੋਮੈਟਿਕ ਬਾਹਰ ਆ ਜਾਣਗੇ।
ਹਾਂ,
ਮੁਰਗੀ ਆ ਬੱਚੇ ਉਹਨਾਂ ਦਾ ਤੇਲ ਕੱਢ ਲਓ, ਸਰੋਂ ਦੇ ਤੇਲ ਵਿੱਚ।
ਕੱਲੇ ਬੀ ਕਢਾ ਕੇ ਫਿਰ ਉਹਨਾਂ ਦਾ ਤੇਲ ਮਿਕਸੀ ਮੁਕਸੀ ਚ ਕਿਤੇ ਕੱਢ।
ਨਾ ਨਾ, ਆ ਕੋਲੂ ਤੇ ਕਢਾ ਲਓ ਕਿਤੇ ਮਰਜ਼ੀ ਹੈ, ਕੰਮ ਮਸ਼ੀਨਾਂ ਆ ਗਿਆ ਹੁਣ ਤਾਂ ਬਿਜਲੀ ਦੇ ਘਰੇ ਕੱਢ ਦਿੰਦੇ।
ਅੱਛਾ, ਉਹਦੇ ਤੇਲ ਨੂੰ ਕੱਲੇ ਨੂੰ,
ਹਾਂ, ਹੁਣ ਤਾਂ ਮਸ਼ੀਨ ਬਸ ਉਹ ਮਲਦੇ ਰਹੋ ਜੀ, ਮੈਂ ਆਪਾਂ ਆਮ ਸਰੋਂ ਦਾ ਤੇਲ ਮਲ, ਕੁਛ ਨਹੀਂ ਪਾਉਣਾ।
ਕੱਲੇ ਤੇਲ ਨੂੰ ਵਿੱਚ ਕੁਛ ਨਹੀਂ ਪਾਉਣਾ। ਅੱਛਾ,
ਹਾਂ, ਉਹ ਮਹੀਨੇ ਡੂਢ ਮਹੀਨੇ ਦੇ ਅੰਦਰ ਅੰਦਰ ਕਾਲੀ ਚਮੜੀ ਹੋ ਜੂ, ਕਾਲੇ ਵਾਲ ਆ ਜਾਣਗੇ ਉਵੇਂ ਉਵੇਂ।
ਤੇ ਤੁਹਾਡਾ ਮੋਬਾਈਲ ਨੰਬਰ ਦੇ ਦਿਓ
ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ, ਨੜਿਨਵੇਂ ਇੱਕ ਸੌ ਪੰਜਾਹ ਬਿਆਸੀ ਅੱਠ ਸੌ ਸਤਾਸੀ।
ਇੱਕ ਵਾਰੀ ਫਿਰ ਬੋਲੋ। ਲੈ ਬਾਈ, ਕਿਸੇ ਬਾਈ ਦਾ ਭਲਾ ਹੋ ਜੂ, ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ।
ਤੇ ਪਸ਼ੂਆਂ ਦਾ ਦੇਣ ਲੈਣ ਵੀ ਕਰਾਉਣੇ ਬਈ ਆਪਾਂ ਬੱਲੀ ਹਨਾ।
ਹਾਂ, ਜੇ ਕਿਸੇ ਨੇ ਮੈਂ ਲੈਣੀ ਹੈ ਤਾਂ ਵੀ ਪਹੁੰਚੋ, ਜੇ ਵੇਚਣੀ ਤਾਂ ਵੀ ਪਹੁੰਚੋ, ਪਰ ਬਾਈ ਬਣ ਕੇ ਕਾਟੂ ਮਾਲ ਆਇਆ ਨਾ ਮੇਰੇ ਕੋਲੇ ਆ, ਨਾ ਕਾਟੂ ਮਾਲ ਆਇਆ, ਨਾ ਮੈਂ ਤੁਰਾਂ, ਨਾ ਮੈਂ ਸੌਦਾ ਕਰਾਵਾਂ।
ਠੀਕ ਹੈ, ਠੀਕ ਹੈ, ਠੀਕ ਹੈ। ਹਰੇਕ ਮੰਡੀ ਦੀ, ਮੰਡੀ ਦੇ ਹਰੇਕ ਦੀ ਮਿਲਦੇ ਹੋ।
ਹਾਂ, ਬਾਕੀ ਬੱਚਾ ਬੱਚਾ ਵੀ ਲਾ ਦਿੰਦੇ ਆ, ਬੱਚਾ ਤੋਕੜ ਮੈਂ ਦੇ ਲਾਉਂਦੇ ਨਹੀਂ, ਜੇ ਸਾਵੀਂ ਮੈਂ ਦਾ ਸਵਾ ਸਾਵੀਂ ਮੈਂ ਬੱਚਾ ਭੁੱਲੀ ਹੈ ਉਹ ਲਾ ਦਿੰਦੇ ਆ, ਲਾ ਦਿੰਦੇ ਆ।
ਠੀਕ ਹੈ। ਜੇ ਕੋਈ ਮੱਝ ਬੱਚਾ ਭੁੱਲ ਗਈ ਤਾਂ ਬੱਚਾ ਵੀ ਲਾ ਦਿੰਦੇ। ਠੀਕ ਆ, ਲੈ ਵੀ ਵੀਡੀਓ ਕਰ।
ਹਾਂ, ਵੱਢਣ ਵਾਲੇ ਪਸ਼ੂ ਦਾ ਸੌਦਾ ਨਹੀਂ ਕਰਾਉਂਦੇ।
ਠੀਕ ਆ, ਲੈ ਵੀਡੀਓ ਕਰ ਦਿਓ ਸ਼ੇਅਰ ਬਾਈ, ਕਿਸੇ ਭਰਾ ਦਾ ਭਲਾ ਹੋ ਜੂ। ਪਸ਼ੂ ਮੰਡੀ ਮਾਨਸਾ ਦੇ ਬਾਈ ਬੱਲੀ ਮਿਲਿਆ ਸੀ ਆਪਾਂ ਨੂੰ। ਨੁਕਤਾ ਦੱਸਤਾ ਤੁਹਾਨੂੰ ਖਲੈਰੀ ਵਾਲਾ ਮੱਝਾਂ।
ਮੱਝ ਹੈਗੀ ਸਿਰੇ ਦੀ ਤੇ ਉਮਰ ਦੀ ਤਾਂ ਹੈ, ਸਿੰਗ ਖੁੱਲਾ ਤੇ ਆਰਡਰ ਉਡਰ ਬੜਾ ਤਕੜਾ ਬਣਾਇਆ ਹੋਇਆ ਕਰਮ ਵਾਲੀ ਨੇ। ਇਹ ਆ ਲੈ ਦਿਖਾਉਣਾ ਮੈਂ ਤੁਹਾਨੂੰ, ਇਹਦੀ ਡਿਟੇਲ ਪੁੱਛਾਂਗੇ ਤੇ ਵੀ ਇਹ ਕਿੰਨੇ ਸੂਏ ਕਿਵੇਂ ਆ ਬਾਈ ਇਹ ਹੋਏ ਚੌਥੇ, ਤੇ ਮਗਰ ਬੱਚਾ ਕੀ ਆ ਇਹਦੇ? ਆਹ ਵਾਲੀ
ਕੱਟੀ ਆ ਬਾਈ, ਕੱਟੀ ਆ।
ਉਹ ਪਹਿਲੀ। ਅੱਛਾ, ਇਹ ਆਹ ਸੂਈ ਨੂੰ ਕਹਿ ਦਿਨ ਹੋਏ ਨੇ?
ਇਹ ਅੱਠ ਨੌ ਦਿਨ ਹੋ ਗਏ ਬਾਈ ਸੂਈ ਨੂੰ।
ਅੱਠ ਨੌ ਦਿਨ ਹੋਏ ਨੇ ਸੂਈ ਨੂੰ। ਅੱਛਾ, ਇੱਕ ਮਿੰਟ ਮੈਂ ਇੱਧਰ ਦੀ ਦਿਖਾਉਣਾ। ਤੇ ਅੱਠ ਨੌ ਦਿਨ ਸੂਈ ਨੂੰ ਹੋਇਆ ਤੇ ਆਰਡਰ ਉਡਰ ਬੜਾ ਤਕੜਾ ਬਣਾਇਆ ਹੋਇਆ।
ਦੁੱਧ ਕਿੰਨਾ ਕਾ ਬਾਈ ਹੁਣ?
ਤੇ ਦੁੱਧ ਕਿੰਨਾ ਹੋਣੇ ਇਹਦੇ ਥੱਲੇ?
ਬਾਰਾਂ ਲੀਟਰ ਬਾਈ।
ਬਾਰਾਂ ਹੈਗਾ?
ਹਾਂ, ਜਮਾ ਡੱਬਾ ਮਾਰ।
ਤੋਲ ਕੇ ਦੇਵਾਂਗੇ? ਅੱਛਾ, ਤੇ ਰੇਟ ਕੀ ਕਰਦਾ ਹੁਣ ਇਹਦਾ?
ਰੇਟ ਦਾ ਲੈਣ ਦੇਣ ਇੱਕ ਪੰਜ ਹੈ।
ਇੱਕ ਪੰਜ।
ਹਾਂ, ਬਾ ਕੋਲਾ ਹੈ ਨਹੀਂ।
ਤੇ ਜੇਬ ਚ ਪਾਉਣ ਵਾਲੇ ਜਮਾ ਹੈ ਇੱਕ। ਠੀਕ ਹੈ, ਲਓ ਜੀ, ਤੇ ਆ ਚੀਜ਼
ਠੀਕ ਆ। ਤੇ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਈ ਇਸ ਵਾਰ?
ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ ਸੂਪੀ। ਬੱਚਾ ਕੀ ਦੇਤਾ?
ਬੱਚਾ ਕੱਟਾ ਹੈ ਜੀ ਥੱਲੇ।
ਬੱਚਾ ਮਗਰ ਕੱਟਾ। ਦੇਖ ਸਕਦੇ ਹੋ ਬਾਈ ਤੁਸੀਂ, ਮਗਰ ਬੱਚਾ ਕੱਟਾ, ਬਿਲਕੁਲ ਤਾਜ਼ੀ ਸੂਈ ਹੈ, ਰਾਤ ਸੂਈ ਹੈ ਬਾਈ ਕਹਿੰਦਾ। ਤੇ ਬੋਲਾ ਬੋਲਾ ਕੱਢਿਆ ਕੋਈ ਮਾੜਾ ਮੋਟਾ?
ਬੋਲਾ ਜੀ ਰਾਤ ਵੀ ਕੱਢਿਆ ਦੋ ਤਿੰਨ ਕਿਲੋ, ਤੜਕੇ ਵੀ ਕੱਢਿਆ ਜੀ। ਹਾਂਜੀ ਹਾਂਜੀ।
ਅੱਛਾ, ਦੋ ਚਾਰ ਕਿਲੋ ਬੋਲਾ ਮਤਲਬ ਕੱਢਤਾ। ਠੀਕ ਆ। ਤੇ ਬਾਕੀ ਲੈ ਵੀ ਚੈੱਕ ਕਰ ਲਿਓ ਤੁਸੀਂ। ਤੇ ਦੁੱਧ ਕਿੰਨਾ ਕੱਢ ਦੂਗੀ ਬਾਈ?
ਦੁੱਧ ਜੀ ਸਤਾਰਾਂ ਅਠਾਰਾਂ ਲੀਟਰ ਦੀ ਓਟ ਹੈ ਮੈਂ ਇਸ ਦੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ
ਠੀਕ ਆ। ਪਾ ਦੂਗੀ ਖੁੱਲਾ?
ਹਾਂਜੀ, ਆਰਾਮ ਨਾਲ।
ਤੇ ਚਵਾਈ ਚੁਵੀ ਦੀ ਚੰਗੀ ਆ, ਪੋਲੀ ਆ?
ਬਿਲਕੁਲ ਓਕੇ ਜੀ, ਜਮਾ।
ਠੀਕ ਆ ਬਾਈ। ਤੇ ਰੇਟ ਇਹਦਾ?
ਹਾਂਜੀ, ਰੇਟ ਮੁੱਲ ਜੋ ਮਰਜ਼ੀ ਕਰਾ ਲਓ ਜੀ, ਇੱਕ ਤੀਹ ਦੀ ਮੈਂ ਦੇ ਦਿਆਂ।
ਰੇਟ ਰੇਟ ਇੱਕ ਲੱਖ ਤੀਹ ਹਜ਼ਾਰ। ਹੋਰ ਹੋ ਜੂ ਮਾਨਤਾਨ ਵਿੱਚ ਖੁੱਲਾ?
ਹੋ ਜੂ ਜੀ ਮੌਕੇ ਤੇ।
ਠੀਕ ਆ। ਤੇ ਸੰਪਰਕ ਆਪਣਾ, ਸੰਪਰਕ ਨੰਬਰ?
ਹਾਂਜੀ, ਫੋਨ ਨੰਬਰ ਜੀ, ਨੰਬਰ ਦਾ ਆਪਣਾ ਰੱਖੋ।
ਹੂੰ
ਪੰਜਾ ਇੱਕ ਸੌ।
ਠੀਕ ਹੈ, ਲੈ ਬਣਾ ਲਓ ਸੰਪਰਕ ਵੀ। ਇੱਕ ਪੈਂਤੀ ਰੇਟ ਤੇ ਮਾਨਤਾਨ ਵਿੱਚ ਜਿਹੜਾ ਖੁੱਲਾ ਹੋ ਜੂ। ਖਾਣਾ ਖਾਣੇ ਦੀ ਮੱਝ ਹੈਗੀ ਬਿਲਕੁਲ ਸਾਫ਼, ਚਾਰੋਂ ਥਾਂ ਇੱਕੋ ਜਿਹੇ। ਤੇ
ਤੋਰ ਬਾਈ, ਆਹ ਇਹ ਆਹ ਵਾਲੀ।
ਸੱਜਰ
ਹਾਂ, ਇਹ ਤੋਰ ਇਹਦੀ ਇਹਦੀ ਲੈਣਾ ਡਿਟੇਲ ਸਾਰੀ ਆਪਾਂ ਮੱਝ ਦੀ। ਸਿੰਗ ਖੁੱਲਾ ਤੇ ਥਣ ਥਣ ਚੰਗਾ, ਆਰਡਰ ਕੁਆਲਿਟੀ ਚੰਗੀ ਬਣੀ ਹੋਈ ਆ ਮੱਝ ਦੀ। ਦੇਖ, ਤੋਰਾ ਤਰਾ ਕਰਾਉਣਾ ਇੱਕ ਵਾਰੀ ਚੈੱਕ। ਆ ਲਓ ਜੀ, ਥੋੜੇ ਜਿਹੇ ਲਿੱਸੇ ਕਰਕੇ ਤੇ ਦੁੱਧ ਦੇਣ ਵਾਲੀ ਮੱਝ ਹੈਗੀ। ਤੇ ਇੱਕ ਵਾਰੀ ਫੇਸ ਕਰ ਲਓ ਚੈੱਕ। ਤੇ ਦੁੱਧ ਚੰਗਾ ਕੱਢਣ ਦੀ ਉਮੀਦ ਆ ਇਹਦੀ। ਇਹਦੇ ਬਾਰੇ ਦੱਸ ਬਾਈ, ਕਿੰਨੇ ਸੂਏ ਆ ਇਹ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਆ। ਬੱਚਾ ਮਗਰ ਕੀ ਆ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ, ਠੀਕ ਹੈ।
ਹਾਂ,
ਤੇ ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਕੱਲ ਦੋ ਵਜੇ ਸੂਈ ਆ।
ਦੋ ਵਜੇ ਸੂਈ ਆ।
ਹਾਂ,
ਅੱਛਾ,
ਗੇਰ ਦੂਰ ਓਕੇ ਪੈ ਗਈ, ਜਮਾ ਓਕੇ ਜੀ।
ਜੇਰ ਜੂਰ ਓਕੇ ਪਈ ਆ। ਤੇ ਕੀ ਰੇਟ ਚ ਆ ਹੁਣ ਇਹ?
ਇਹ ਇੱਕ ਵੀਹ ਕਰ ਦੇਂਗੇ,
ਇੱਕ ਵੀਹ ਮੌਕੇ ਤੇ
ਦੇ ਦਸ ਦੀ ਦੇ ਦਾਂਗੇ।
ਦੱਸ ਦੀ। ਤੇ
ਬੱਚਾ ਕੀ ਇਹਦੇ ਮਗਰ ਬਾਈ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਤੇ ਆ ਆ ਪਹਿਲੀ ਵੀ ਆਪਣੀ ਆ ਇਹ ਆ।
ਨਹੀਂ, ਪਹਿਲੀ ਆਹ ਵਾ।
ਤੇ ਇਹ ਕਿੰਨੇ ਕੁ ਚਿਰ ਦੀ ਕੱਚੀ ਹੈ ਹਜੇ?
ਇਹ ਹਫਤਾ ਦਸ ਦਿਨ ਲਈ ਜੀ ਹਲੇ।
ਹਫ਼ਤਾ ਦਸ ਦਿਨ ਲੈ ਜੂ।
ਹਾਂਜੀ, ਤੋਰ ਦੋ।
ਤੋਰੇਗਾ ਮਾੜੀ ਜੀ? ਤੋਰ ਪੁੱਤ।
ਆਹ ਗੱਬਣ ਮੱਝ ਆ ਬਾਈ, ਇਹ ਇੱਕ ਹਫ਼ਤੇ ਦੀ ਕੱਚੀ ਆ।
ਇਹ ਕੁਛ ਕੁ ਦਿਨਾਂ ਦੀ ਕੱਚੀ ਆ ਹਜੇ।
ਹਾਂਜੀ,
ਮੋਟਾ ਸਾਹਿਬ ਵੀ ਕਿੰਨੇ ਕੁ ਦਿਨਾਂ ਤੱਕ?
ਬਸ ਹਫਤੇ ਦੇ ਵਿੱਚ ਸੂਪੂ।
ਹਫ਼ਤੇ ਦੇ ਵਿੱਚ ਸ਼ੁਭੂ।
ਹਫ਼ਤਾ ਦਸ
ਹਾਂਜੀ,
ਕੀ ਰਿਕਾਰਡ ਰੂਟ ਕੀ ਆ ਤੇ ਦੁੱਧ ਦਾ?
ਹਵਾਨੇ ਵੀ ਸਾਫ ਆ ਬਿਲਕੁਲ ਮੱਝ।
ਇਹਦਾ ਤੇਰਾਂ ਕੁ ਕਿਲੋ।
ਤੇਰਾਂ ਕੁ ਲੀਟਰ ਦੁੱਧ ਦਿੱਤਾ ਕਹਿੰਦਾ ਬਾਈ, ਕਹਿੰਦਾ ਇਹਨੇ ਪਹਿਲੇ ਸੂਏ, ਹੁਣ ਦੂਜੇ ਸੂਣਾ ਇਹਨੇ।
ਤੇ ਹੁਣ ਦੂਜੇ ਸੂਏ ਸੂ। ਹਾਂਜੀ,
ਹੁਣ ਕੀ ਉਮੀਦ ਹੈ?
ਖੜ ਜਾ ਜਾਂ ਤਾਂ ਤੂੰ।
ਤੇ ਦੂਜੇ ਸੂਏ ਦੱਸਦਾ ਬਾਈ ਨੂੰ ਇਹਨੂੰ
ਦੂਜੇ ਸੂਏ ਸੂ ਜੀ, ਚੌਦਾਂ ਪੰਦਰਾਂ ਦਾ ਦੇਊ ਦੂ ਮੌਜ ਨਾਲ।
ਚੌਦਾਂ ਪੰਦਰਾਂ ਦੇਊ। ਕੀ ਰੇਟ ਦੇ?
ਇਹਦਾ ਇੱਕ ਅਠਾਰਾਂ ਕਰ
ਇੱਕ ਅਠਾਰਾਂ, ਠੀਕ ਆ। ਤੇ
ਮਾਨਤਾਨ ਹੋ ਜੂ ਵਿੱਚੋਂ ਬਾਈ ਇਹਦੇ।
ਵਿੱਚੋਂ ਕਰ ਦਿਆਂਗੇ ਮਾਨਤਾਨ। ਤੁਹਾਡੀ ਵੀਡੀਓ।
ਤੇ ਫੋਨ ਨੰਬਰ ਬਾਈ ਆਪਣਾ?
ਬਾਹਠ ਅੱਠ ਸੌ ਛਿਆਲੀ ਉੱਨੀ ਤਿੰਨ ਚੁਹੱਤਰ,
ਠੀਕ ਆ, ਇਹ ਬਾਈ ਦਾ ਫੋਨ ਨੰਬਰ ਆ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਿਆਲੀ ਚਹਿਲਾਂ ਵਾਲੀ, ਝਨੀਰ ਲਵੇ।
ਚਾਲੀ ਚਲਾਂ ਵਾਲੀ, ਨੇੜੇ ਝਨੀਰ।
ਹਾਂਜੀ।
ਦੋ ਮੱਝ
ਪੁੱਛਾਂਗੇ ਯਾਰ ਇਹਦਾ ਵੀ ਕੀ ਰੇਟ ਹੈ। ਤੇ ਸੋਹਣੀ ਆ ਮੱਝ ਤੇ ਬਿਲਕੁਲ ਜ਼ਬਰਦਸਤ ਸਰੀਰ ਹੈ।
ਇਹ ਪਾਸਾ ਚੁੰਗੀ ਹੈ ਕਿ ਖਾਸਾ ਚੁੰਗੀ
ਆ ਪਾਸੇ ਹੋ ਯਾਰ, ਤੋਰਾ ਤਾਰਾ ਕਰੋ ਚੈੱਕ, ਫਿਰ ਇਹਦਾ ਰੇਟ ਪੁੱਛਾਂਗੇ ਆਪਾਂ ਵੀ ਕੀ ਰੇਟ ਆ। ਇਹ ਕੋਈ ਵਪਾਰ ਦਾ ਕੰਮ ਨਹੀਂ ਕਰਦੇ, ਇਹਨਾਂ ਦੀ ਆਪ ਦੀ ਘਰੇਲੂ ਮੱਝ ਹੈਗੀ।
ਘਰ ਦੀ ਮੱਝ ਆ ਬਾਈਆਂ ਦੀ।
ਤੇ ਇਹਦਾ ਡਿਟੇਲ ਪੁੱਛਾਂਗੇ ਕਿੰਨਾ ਕੁ ਦੁੱਧ ਹੈ ਇਹਦੇ ਥੱਲੇ। ਤੇ
ਇਹ ਚੁੰਗੀ ਆਉਂਦੀ ਹੈ।
ਕਿਆ ਨਹੀਂ, ਪਿੰਡ ਕਿਹੜਾ ਆਪਣਾ ਖਾਲਸਾ ਜੀ?
ਅਲੀ ਸਿਰ।
ਅਲੀ ਸਰ। ਸੂਏ ਕਿਵੇਂ ਹੁਣ ਇਹ ਮੱਝ?
ਦੂਏ ਦੂਏ ਜੀ ਦੂਏ।
ਦੂਜੇ ਆ,
ਹਾਂ, ਦੂਜੇ ਜੀ ਦੂਜੇ।
ਘਰ ਦੀ ਆ ਬਾਪੂ ਆਪਣੀ,
ਹਾਂ ਜੀ, ਕਰੂਗਾ ਜੀ, ਕਰੂਗਾ।
ਮਗਰ ਕੱਟਾ।
ਕੱਟਾ ਜੀ ਹੁਣ।
ਅੱਛਾ,
ਮਗਰ ਬੱਚਾ ਕੱਟਾ।
ਓਏ ਚਾਰ ਕੱਪੜਾ ਕਰੀਏ ਕਿ ਚੰਗਾ।
ਤੇ ਦੁੱਧ ਕਿੰਨਾ ਦਿੰਦੀ ਹੈ ਹੁਣ ਇਹ?
ਦਸ ਲੀਟਰ ਯਾਰ, ਵੱਧ ਨਹੀਂ ਐਵੇਂ ਗਿਆਰਾਂ ਨਾ ਬਾਰਾਂ ਕੀ
ਠੀਕ ਹੈ, ਲੈ ਬਿਲਕੁਲ ਜਾਇਜ਼ ਕਿਹਾ ਬਾਪੂ
ਅੱਛਾ,
ਦਸ ਤੋਂ ਜੇ ਮਾੜਾ ਮੋਟਾ ਪਾਈਆ ਘਟਦਾ ਹੋਊ, ਵੱਧ ਨਹੀਂ ਹੋਣਾ ਐਵੇਂ ਟੱਪਾ।
ਨੇ। ਠੀਕ ਹੈ, ਜਾਇਜ਼ ਗੱਲ ਆ ਬਾਪੂ।
ਸੱਚੀ ਗੱਲ ਹੈ ਹਨਾ, ਗੱਪ ਵਾਲੀ ਗੱਲ ਨਹੀਂ।
ਹੋਰ ਐਵੇਂ ਕੀ ਫਾਇਦਾ ਐਵੇਂ?
ਆ ਮੈਂ ਝੂਠ ਬੋਲ ਕੇ ਹਨਾ।
ਨਾ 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 ਨਾ, ਅਗਲੇ ਦੇ ਸਾਹਮਣੇ ਇਹ ਕੀ ਫਾਇਦਾ।
ਅੱਛਾ, ਠੀਕ ਹੈ।
ਤੇ ਰੇਟ ਕੀ ਰੱਖਦਾ ਬਾਪੂ ਇਹਦਾ ਫਿਰ ਜਾਇਜ਼ ਆ ਵੇਚਣ ਵਾਲਾ ਦੱਸੋ।
ਕਰ ਦਿਆਂਗੇ ਪੰਜ ਪੰਜ ਮੰਨਤਾ ਨਾ।
ਮੈਂ ਤਾਂ
ਇੱਕ ਪੰਜ ਚ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ।
ਠੀਕ ਆ, ਫੋਨ ਨੰਬਰ ਆਪਣਾ?
ਸਤਾਨਵੇਂ ਸੱਤ ਸੌ ਪਚਾਨਵੇਂ ਵੀਹ
ਹਾਂ,
ਹੂੰ, ਇੱਕ ਵਾਰੀ ਹੋਰ।
ਛੇ ਸੌ ਗਿਆਰਾਂ। ਸਤਾਨਵੇਂ ਸੱਤ ਸੌ ਪਚਾਨਵੇਂ ਵੀਹ ਛੇ ਸੌ ਗਿਆਰਾਂ।
ਠੀਕ ਹੈ, ਠੀਕ ਹੈ। ਚਵਾਈ ਚਬੂਈ ਦੀ ਚੰਗੀ ਹੈ, ਪੋਲੀ ਹੈ?
ਠੀਕ ਆ, ਹਾਂ ਚਲੋ।
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ।
ਹਾਂ।
ਲਓ ਵੀ ਮਿਲਾ ਲਓ, ਇੱਕ ਪੰਜ ਚੋਂ ਮਾਨਤਾਨ ਤਸੱਲੀ ਕਰਕੇ
ਅੱਛਾ, ਤਸੱਲੀ ਕਰਕੇ ਲਿਜਾ ਸਕਦਾ ਬੰਦਾ। ਇੱਕ ਆਪਣੀ ਕੱਟੀ ਆਪ ਦੀ ਸੀਗੀ?
ਹਾਂ ਜੀ, ਹਾਂ ਜੀ, ਕਰੂ ਕੱਟ।
ਅੱਛਾ, ਠੰਡੀ ਸੀਲ ਬਹੁਤ ਆ,
ਕਰਦੀ ਮੱਝ ਆ ਬਾਈ।
ਹਾਂ।
ਕੋਈ ਹੱਥ ਹੁੱਥ ਪੈਣ ਵਾਲੀ ਗੱਲ ਤਾਂ ਨਹੀਂ?
ਨਾ।
ਅੱਛਾ, ਇਹਨਾਂ ਇਹ ਕਿਹੜੇ ਕਹਿੰਦੇ ਨਾ ਤੋਕੜ ਗੱਭਣ ਦਿਖਾਈ ਯਾਰ ਕਿਤੇ, ਤੇ ਇਹ ਆ ਤੋਕੜ ਗੱਭਣ। ਪੁੱਛਦੇ ਆ ਵੀ ਇਹਦੇ ਥੱਲੇ ਕਿੰਨਾ ਦੁੱਧ। ਤੇ ਸਾਰੇ ਦਿਖਾ ਦੇ ਪਹਿਲਾਂ ਮੈਂ ਇੱਕ ਵਾਰੀ ਕਿ ਕਿਵੇਂ ਸੂਏ ਹੁਣ ਮਿੱਤਰਾ?
ਇਹ ਤੀਜਾ ਸੂਆ ਜੀ।
ਤੀਜੇ ਸੂਏ।
ਹਾਂਜੀ।
ਤੇ ਦੁੱਧ ਕਿੰਨੇ ਲੀਟਰ ਇਹਦੇ ਥੱਲੇ?
ਦੁੱਧ ਬਾਈ ਜੀ ਛੇ ਲੀਟਰ ਆ ਦੋਨੇ ਟਾਈਮਾਂ ਦਾ ਜਮਾ, ਥਾਪੀ ਤੇ ਮਿਲਦੀ ਆ ਪਹਾੜੇ ਤੇ, ਪਿੱਛੇ ਕੱਟਾ ਜੀ।
ਅੱਛਾ, ਮਗਰ ਕੱਟਾ ਇਹਦੇ।
ਹਾਂਜੀ।
ਠੀਕ ਆ। ਸੂਏ ਕਿਵੇਂ ਦੱਸਿਆ ਜੀ?
ਤੀਜਾ ਜੀ, ਤੀਜਾ।
ਤੀਜੇ ਚੌਥੇ ਹੈਗੀ ਆ।
ਹਾਂਜੀ।
ਠੀਕ ਆ। ਤੇ ਜਾਂਦੀ ਵੀ ਪਹਾੜੇ ਤੇ ਮਿਲਦੀ ਆ, ਕਟਰੂ ਤੇ ਨਹੀਂ ਮਿਲਦੀ ਹੁਣ ਇਹ।
ਨਾ ਜੀ, ਬੱਚੇ ਤੇ ਨਹੀਂ ਮਿਲਦੀ ਜੀ।
ਤੇ ਗੱਭਣ ਕਿੰਨੇ ਚਿਰ ਦੀ ਆ?
ਗੱਭਣ ਇਹ ਪੰਜ ਮਹੀਨੇ ਤੋਂ ਬਾਹਰ ਬਾਹਰ, ਪੰਜ ਸੱਤ ਦਿਨ ਘੱਟ ਨਹੀਂ ਹੈਗੀ ਜੀ।
ਚੈੱਕ ਕਰਾਈ ਆ?
ਹਾਂਜੀ, ਚੈੱਕ ਪਾਸ ਆ ਜੀ।
ਅੱਛਾ,
ਅਗਲਾ ਆਪ ਹੀ ਕਰਾ ਸਕਦਾ, ਦੋ ਡੰਗ ਚੋ ਕੇ ਵੀ ਲਿਆਵੇ।
ਹਾਂ, ਚੈੱਕ ਪਾਸ ਆ ਕਹਿੰਦਾ ਬਾਈ ਕਹਿੰਦਾ। ਤੇ ਸਾਢੇ ਪੰਜ ਮਹੀਨਿਆਂ ਦੇ ਲਗਭਗ, ਸਾਢੇ ਪੰਜ ਫੇਰ ਤਾਂ ਆਊ ਚੈੱਕ 'ਚ।
ਸਾਢੇ ਪੰਜ ਜੀ। ਦਸ ਵਾਰੀ ਕਰਾਵੇ ਜੀ, ਕੋਈ ਚੱਕਰ ਨਹੀਂ। ਆਪਾਂ
ਤੇ ਜਾਇਜ਼ ਜਾਇਜ਼ ਪੈਸੇ ਕਿੰਨੇ ਕਿੰਨੇ ਜੇਬ 'ਚ ਪਾਉਣੇ ਨੇ, ਟਚਕਾਰ ਵਾਲੀ ਗੱਲ ਨਹੀਂ।
ਮੰਗਦੇ ਆ ਪਚਾਸੀ ਹਜ਼ਾਰ ਜੀ, ਅੱਸੀ ਦੀ ਛੱਡ ਦਾਂਗੇ।
ਅੱਛੀ ਦੀ।
ਹਾਂਜੀ।
ਠੀਕ ਆ। ਤੇ ਪਿੰਡ ਕਿਹੜਾ?
ਪਿੰਡ ਸੂਚ ਹੈ ਜੀ।
ਸੂਚ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦੇ ਜੇ ਕਿਸੇ ਨੇ ਸੰਪਰਕ ਕਰਨਾ ਹੋਇਆ।
ਚੁਰਾਸੀ ਦੋ ਉਨਾਸੀ ਬਵੰਜਾ ਦੋ ਇਕਹੱਤਰ।
ਹਾਂ, ਇੱਕ ਵਾਰੀ ਫਿਰ ਬੋਲੀ।
ਚੁਰਾਸੀ ਦੋ ਸੌ ਉਨਾਸੀ ਬਵੰਜਾ ਦੋ ਇਕਹੱਤਰ। ਉਹ ਬੱਚਾ ਮੂੰਹ
ਠੀਕ ਹੈ। ਇਹ ਆ ਜਾ ਆ ਬੱਚਾ ਬਾਈ ਇਹਦੇ ਮਗਰ। ਤੇ ਮੌਕੇ ਤੇ ਮਾਂ ਤਨ ਹੋ ਜੂਗਾ।
ਮਾਨਤਾਨ ਹੋਰ ਕਰ ਦਾਂਗੇ ਜੀ।
ਆ ਲੈ।
ਆਪਣੇ ਕੋਲ ਕੱਪੜਾ ਕੁੱਪੜਾ ਮਿਲਦੀਆਂ ਜੀ ਉਹ ਵੀ, ਜੇ ਕਿਸੇ ਨੂੰ ਲੋੜ ਹੋਵੇ।
ਅੱਛਾ, ਤੇ ਕਿਹੜਾ ਪਿੰਡ?
ਹਾਂਜੀ। ਉਹ ਸੂਚ ਸੂਚ।
ਸੂਚ ਪਿੰਡ ਆ, ਸੂਚ ਡਿੱਖਾਂ।
ਹਾਂ ਹਾਂਜੀ ਹਾਂਜੀ।
ਠੀਕ ਹੈ,
ਗੁਰਦੁਆਰੇ ਮੂਹਰੇ ਬਾਹਰ ਆਈ ਆਪਣਾ ਜਮਾ ਘਰੋਂ ਗੇਟ ਸਾਹਮਣੇ।
ਠੀਕ ਆ ਜੀ। ਆ ਲੈ ਬਾਈ। ਬਾਈ ਇੱਕ ਹੋਰ ਅੱਜ ਮਾਨਸਾ ਪਸ਼ੂ ਮੰਡੀ ਤੇ ਆਏ ਹੋਇਆਂਗੇ ਉੱਨੀ ਤਰੀਕ ਦੀ ਤੇ ਨੌਵਾਂ ਮਹੀਨਾ, ਤੇ ਦਿਖਾਉਂਦੇ ਆਂਗੇ ਇੱਕ ਉਮਰ ਦੀ ਤਾਂ ਹੈ ਥੋੜੀ ਜੀ, ਤੇ ਦੱਸਦੇ ਆਂ ਵੀ ਕਿੰਨਾ ਦੁੱਧ ਤੇ ਕਿੰਨਾ ਰੇਟ ਹੈ ਇਹਦਾ। ਤੇ ਤੁਹਾਡੀ ਜਾਣਕਾਰੀ ਵਾਸਤੇ ਇਹ ਵੀਡੀਓ ਬਣਾਉਂਦੇ ਹੁੰਦੇ ਆਪਾਂ ਵੀ ਕਿੰਨਾ ਕੁ ਭਾਰੀ ਮੁੱਲ ਦਾ ਪਸ਼ੂ ਤੇ ਕਿੰਨੇ ਕੁ ਸੂਏ ਵਾਲਾ ਤੇ ਕਿੰਨੇ ਕੁ ਮੁੱਲ ਦਾ ਹੁੰਦਾ ਤੇ ਕਿੰਨੇ ਕੁ ਦੁੱਧ ਵਾਲਾ। ਤੇ ਇਹ ਜਾਣਕਾਰੀ ਵਾਸਤੇ ਤੁਹਾਡੀਆਂ ਵੀਡੀਓ ਬਣਾਉਣ ਵਾਸਤੇ ਆਉਂਦੇ ਹਾਂ ਅਸੀਂ। ਤੇ ਬਾਈ ਕਿੰਨੇ ਸੂਏ ਆ? ਪਹਿਲਾਂ ਤਾਂ ਇਹਦੇ ਸੂਏ ਦੱਸ।
ਤੀਜੇ ਸੂਏ ਆ ਵੀਰੇ।
ਤੀਜੇ ਆ।
ਹਾਂ ਹੈ।
ਤੇ ਬੱਚਾ ਇਹਦੇ ਮਗਰ ਕੀ ਹੈ?
ਬੱਚਾ ਕੱਟਾ।
ਇਹ ਆਹ ਵਾਲਾ ਕਈ ਦਿਨਾਂ ਦੀ ਸੂਈ ਹੈ?
ਆਹ ਵਾਲਾ ਬੱਚਾ। ਹਾਂ, ਸੂਈ ਹੈਗੀ ਵੀਹ ਪੱਚੀ ਦਿਨ।
ਵੀਹ ਪੱਚੀ ਦਿਨਾਂ ਦੀ ਸੂਈ ਹੈ।
ਹਾਂ।
ਅੱਛਾ, ਤੇ ਦੁੱਧ ਕਿੰਨੇ ਲੀਟਰ ਹੈ ਹੁਣ ਇਹ ਥੱਲੇ?
ਦੁੱਧ ਦੇ ਥੱਲੇ ਹੈਗਾ ਚੌਦਾਂ ਤੋਂ ਪੰਦਰਾਂ ਕਿਲੋ।
ਚੌਦਾਂ ਤੋਂ ਪੰਦਰਾਂ।
ਹਾਂ।
ਤੇ ਸੂਏ ਕਿਵੇਂ ਦੱਸਿਆ?
ਸੂਆ ਤੀਜਾ।
ਤੀਜਾ ਸੂਆ।
ਚੌਦਾਂ ਤੋਂ ਪੰਦਰਾਂ ਲੀਟਰ ਦੇ ਲਗਭਗ ਦੁੱਧ ਹੈ।
ਹਾਂ, ਦੁੱਧ ਹੈਗਾ।
ਤੇ ਇੱਕ ਡੰਗ ਚੋਵੇ, ਦੋ ਡੰਗ ਚੋਵੇ, ਤਸੱਲੀ ਕਰ।
ਹਾਂ, ਜਿੰਨੇ ਮਰਜ਼ੀ ਡੰਗ ਚੋਵੇ ਅਗਲਾ, ਐਨ ਆਪਦੀ ਤਸੱਲੀ ਕਰ।
ਅੱਛਾ, ਤੇ ਹੁਣ ਇਹਦੀ ਰੇਟ?
ਰੇਟ ਇੱਕ ਹਾਂ, ਮੌਕੇ ਤੇ ਮਾਨਤਾਨ ਕਰ ਦਾਂਗੇ।
ਇੱਕ ਪੱਚੀ। ਕੋਈ ਮੌਕੇ ਤੇ ਦੇਣ ਲੈਣ ਵਾਲੀ ਆ ਮਾਨਤਾਨ ਕਰ ਦੋਗੇ? ਪਿੰਡ ਕਿਹੜਾ ਆਪਣਾ?
ਪਿੰਡ ਨਾਗਰ।
ਕਿਹੜਾ?
ਨਾਗਰਾ, ਨਾਗਰ।
ਨਾਗਰਾ?
ਹਾਂ, ਨਾਗਰਾ, ਨਾਗਰ ਸੁਨਾਮ ਕੋਲ।
ਨਾਗਰੀ ਨਾਗਰਾ, ਉਹ ਸੁਨਾਮ ਕੋਲੇ। ਠੀਕ ਹੈ। ਤੇ ਫੇਰ ਵੀ ਮੌਕੇ ਤੇ ਕੋਈ ਮਾਨਤਾਨ?
ਮੌਕੇ ਦੇ ਦਾਂਗੇ, ਦੇਖ ਕੇ ਕੋਈ ਨਾ ਮਾਨਤਾਨ ਕਰ ਦਾਂਗੇ।
ਅੱਛਾ, ਤੇ ਮੋਬਾਈਲ ਨੰਬਰ?
ਹਾਂ, ਜਿਹੋ ਜਿਹਾ ਗਾਹਕ। ਚੁਰਾਨਵੇਂ ਇੱਕ ਛਿਹੱਤਰ ਸੈਂਤੀ ਚਾਰ ਛੱਤੀ।
ਹੂੰ ਇੱਕ ਵਾਰੀ ਫੇਰ ਬੋਲੀ।
ਚੁਰਾਨਵੇਂ ਇੱਕ ਸੌ ਛਿਹੱਤਰ ਸੈਂਤੀ ਚਾਰ ਛੱਤੀ।
ਹੂੰ ਆ ਲਓ ਜੀ। ਮਗਰ ਜਾਨਵਰ ਕੀ ਹੈ?
ਮਗਰ ਕੱਟਾ, ਕੱਟਾ।
ਕੱਟਾ, ਮਗਰ ਕੱਟਾ।
ਹਾਂ,
ਆਈ ਕੋਲੇ ਨਾ ਇੱਕ ਬੱਚੀ ਹੈ, ਇਹ ਕਿਹੜੀ ਨਸਲ ਪੈਂਦੀ ਹੈ ਇਹ?
ਇਹ ਐਚ ਐਫ ਹੈ।
ਐਚ ਐਫ ਚ।
ਹਾਂ, ਐਚ ਐਫ।
ਅੱਛਾ, ਕਿੰਨੀ ਉਮਰ ਹੈ ਹੁਣ ਇਹਦੀ?
ਉਮਰ ਇਹਦੀ ਮੂੰਹ ਚ ਦੁੱਗੀ ਹੋ ਗਈ, ਲਾਲਾ ਕਿੰਨੀ ਕੁ ਹੋ ਗਈ।
ਮੂੰਹ ਤੋਂ ਦੁੱਗੀ ਹੋ ਗਈ।
ਹਾਂ, ਮੂੰਹ ਚ ਦੁੱਗੀ।
ਮੈਨੂੰ ਤਾਂ ਕੋਈ ਇਹਦੇ ਬਾਰੇ ਹਿਸਾਬ ਨਹੀਂ ਵੀ ਦੁੱਗੀ ਕਿੰਨੇ ਮਹੀਨਿਆਂ ਦੀ ਹੁੰਦੀ ਹੈ।
ਬਸ ਦੋ ਕੁ ਸਾਲਾਂ ਦੀ ਏੜ ਗੇੜ ਚ ਹੈ।
ਦੋ ਸਾਲਾਂ ਦੇ ਡੇਢ। ਤੇ ਬਸ ਹੁਣ ਤਿਆਰ ਹੈ ਦੁੱਧ ਨਾਲ ਨੂੰ?
ਹਾਂ ਹਾਂ, ਦੁੱਧ ਵਾਲਿਆਂ ਦੇ ਤਿਆਰ ਹੈ।
ਅੱਛਾ, ਤੇ ਹਾਂ, ਤੇ ਕੀ ਰੇਟ ਕੀ ਰੇਟ ਕਰੇਗਾ ਇਹਦਾ?
ਟੀਕਾ ਭਰਾਉਣ ਦੇ ਕਾਬਲ ਹੈ। ਠੰਡੀ ਠੰਡੀ ਸੀਲ ਹੈ।
ਹਾਂ, ਰੇਟ ਪੱਚੀ ਹਜ਼ਾਰ ਮੌਕੇ ਤੇ।
ਰੇਟ ਤਾਂ ਪੱਚੀ ਹਜ਼ਾਰ ਕਰਦਾ। ਹਾਂ, ਮੌਕੇ ਤੇ ਕਰ ਦਾਂਗੇ ਮੌਕੇ।
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਚੁਰਾਨਵੇਂ ਇੱਕ ਛਿਹੱਤਰ ਸੈਂਤੀ ਚਾਰ
ਹਾਂ, ਠੀਕ ਹੈ। ਇੱਕ ਵਾਰੀ ਫਿਰ ਬੋਲੀ।
ਚੁਰਾਨਵੇਂ ਇੱਕ ਸੌ ਛਿਹੱਤਰ ਸੈਂਤੀ ਚਾਰ ਛੱਤੀ।
ਹਾਂ, ਤੇ ਸੋਹਣੀ ਪਲੀ ਹੋਈ ਬੱਚੀ ਹੈਗੀ, ਠੰਡੀ ਸੀਲ ਪਲੀ ਹੋਈ।
ਜਮਾਂ ਐਨ ਠੰਡੀ ਸੀਲ।
ਤੇ ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਪੱਚੀ ਕਿਲੋ ਦਾ, ਤੀਹ ਤੋਂ ਤੀਹ, ਹਾਂ, ਖੁੱਲੇ ਸੂਏ।
ਪੱਚੀ ਕਿਲੋ ਦਾ। ਅੱਛਾ, ਪੱਚੀ ਤੋਂ ਤੀਹ, ਠੀਕ। ਗਿਆਨੀ ਕੋਲ ਦੋ ਕੱਟੀਆਂ, ਇਹਨਾਂ ਦਾ ਦੋਨਾਂ ਦਾ ਉਮਰ ਪੁੱਛਦੇ ਆ ਤੇ ਰੇਟ ਪੁੱਛਦੇ ਆ।
ਹਾਂਜੀ, ਆਹ ਦੇਖ ਲਓ ਜੀ।
ਆ ਲੈ, ਆ ਪਹਿਲੀ ਦਿਖਾ ਬਾਈ ਛੋਟੀ, ਤੇ ਤੇ ਆ ਵੱਡੀ ਦਿਖਾ ਦੇ।
ਕੀ ਪੂਰਾ ਹੋਇਆ। ਹਾਂ, ਦੇਖ ਥਣ ਥਣ ਦੇਖ ਲਓ ਚੰਗੀ ਆ।
ਲੈ, ਚਾਰੇ ਥਾਂ ਤੇ ਚਾਰੇ ਗੈਪ ਵਾਲੇ ਨੇ ਇਹਦੇ।
ਹਾਂਜੀ,
ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਪਹਿਲਾਂ?
ਇਹਦੀ ਡੇਢ ਸਾਲ ਉਮਰ ਹੈ ਜੀ।
ਡੇਢ ਸਾਲ ਉਮਰ ਹੈ।
ਹਾਂਜੀ, ਆਹ ਅੱਠ ਮਹੀਨਿਆਂ ਦੀ ਹੈ ਜੀ।
ਇਹ ਆ ਅੱਠ ਮਹੀਨਿਆਂ ਦੀ।
ਹਾਂਜੀ,
ਇਹਦਾ ਜਾਇਜ਼ ਜੇਬ 'ਚ ਪਾਉਣ ਵਾਲੇ ਰੁਪਈਆਂ ਦੀ ਗੱਲ ਕਰਾਂਗੇ ਆਪਾਂ।
ਇਹ ਚ ਪਾਉਣ ਵਾਲੇ ਇਹ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ,
ਅਠਾਰਾਂ ਤੋਂ ਕੋਈ ਮਾੜਾ ਮੋਟਾ ਕਰ ਦਾਂਗੇ, ਵਾਲੇ ਦਾ ਮਾਨ ਤਾਨ ਵੀ ਕਰ ਦਾਂਗੇ ਉਹਦੇ ਚ ਵਿੱਚੋਂ।
ਮਾਨ ਤਾਂ ਹਾਂ
ਤੇ ਆਹ ਆਪਾਂ ਸਤਾਈ ਹਜ਼ਾਰ ਮੰਗਿਆ, ਪੱਚੀ ਹਜ਼ਾਰ ਦੀ ਦੇ ਦਾਂਗੇ।
ਪੱਚੀ ਦੀ ਦੇ ਦਿਆਂਗੇ।
ਹਾਂਜੀ, ਉਹਦੇ ਚ ਕੋਈ ਵਾਲੇ ਕੋਈ ਬਾਹਲਾ ਬੰਦਾ ਲਿਆ ਵਾਲਾ ਹੋਇਆ, ਉਹਦਾ ਕੋਈ ਮਾੜਾ ਮੋਟਾ ਛੋਟ ਫੋਟ ਕਰ ਦਾਂਗੇ।
ਅੱਛਾ, ਕਰ ਦਿਆਂਗੇ ਹੋਰ।
ਹਾਂਜੀ, ਕੋਈ ਪਿੰਡ ਜਟਾਣਾ ਕਲਾਂ ਦਾ, ਜ਼ਿਲ੍ਹਾ ਮਾਨਸਾ।
ਅੱਛਾ, ਤੇ ਪਿੰਡ ਕਿਹੜਾ ਤੇਰਾ? ਹੂੰ ਅੱਛਾ, ਤੇ ਕਹਿ ਕੱਟੀਆਂ ਰੱਖਦਾ?
ਹਾਂਜੀ, ਆਪਣੇ ਕੋਲੇ ਦਸ ਬਾਰਾਂ ਕੱਟੀਆਂ ਹੁੰਦੀਆਂ ਨੇ। ਇੱਥੇ ਤਾਂ ਮੇਰੇ ਕੋਲੇ ਦੋ, ਇੱਕ ਤੋਕੜ ਗੱਭਣ ਮੈਂਸ ਉੱਧਰ ਖੜੀ ਹੈ ਜੀ, ਤੇ ਦੋ ਕੱਟੀਆਂ ਨੇ ਜੀ।
ਹਾਂ, ਅੱਛਾ,
ਹਾਂ, ਦੋ ਕੱਟੀਆਂ ਘਰੇ ਆ, ਇੱਕ ਗਾਂ ਖੜੀ ਹੈ ਘਰੇ ਗੱਭਣ ਤੋਕੜ।
ਤੇ ਜੇ ਕੋਈ ਆਵੇ ਤਾਂ ਉਹ ਕੱਟੀਆਂ ਮਿਲਦੀਆਂ?
ਹਾਂ, ਕੱਟੀਆਂ ਮਿਲ ਪੂਰੀ ਤਾਂ ਹਜੇ ਹੈ ਹੀ ਨਹੀਂ ਕੋਈ।
ਕੋਈ ਬੂਰੀ ਹੈ?
ਉਹ ਆ ਜੂ ਅੱਜ ਵਿੱਚ ਸੌਦਾ ਚੱਲੀ ਜਾਂਦਾ ਗਾ, ਇਹ ਸੌਦਾ ਹੋ ਗਿਆ ਤਾਂ।
ਅੱਛਾ, ਤੇ ਮੋਬਾਈਲ ਨੰਬਰ?
ਨੜਿਨਵੇਂ ਅੱਠ ਸੌ ਇਕਿਆਸੀ ਅੱਸੀ ਪੰਜ ਸਤਾਈ, ਨੜਿਨਵੇਂ ਅੱਠ ਇਕਿਆਸੀ ਅੱਸੀ ਪੰਜ ਸਤਾਈ, ਜਟਾਣਾ ਕਲਾਂ।
ਹਾਂ, ਇੱਕ ਵਾਰੀ ਫਿਰ ਬੋਲੀ। ਪਿੰਡ ਕਿਹੜਾ? ਜੱਟਾਂ ਦਾ ਕਲਾ। ਇਹ ਕਿੱਥੇ ਰਹਿ ਗਿਆ?
ਇਹ ਆ ਰਹਿ ਗਿਆ ਸਰੂਗੜ੍ਹ ਦੇ ਲਵੇ ਜੀ।
ਸਰਦੂਲਗੜ੍ਹ ਕੋਲ ਆ।
ਹਾਂ, ਹੱਦ ਤੇ ਰਹਿ ਗਿਆ ਰੋੜੀ ਦੇ ਤੇ ਸਰੂਗੜ੍ਹ ਦੇ।
ਅੱਛਾ।